ਮਾਨਜੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਬਣਾਉਣਾ ਪੰਜਾਬ ਨੂੰ ਔਰ ਇਹਦੇ ਵਿੱਚ ਇਹ ਬਹੁਤ ਵੱਡਾ ਇੱਕ ਡਰੱਗ 카rtel ਜਿਸ ਸਮੈਸ਼ ਹੋਇਆ ਜਿਹਦੇ ਜਿਹਨੂੰ ਆਪਾਂ ਕਹਿੰਦੇ ਬਿਗ ਫਿਸ਼ ਆਪਾਂ ਮੀਡੀਆ 'ਚ ਹਮ ਕਹਿੰਦੇ ਰਹਿੰਨੇ ਆ ਦੋ ਮੇਨ ਬਿਗ ਫਿਸ਼ ਸੀਗੀ ਇੱਕ ਮਨਜੀਤ ਇਹਦਾ ਬ੍ਰਦਰ ਲਵਜੀਤ ਇਹਨਾਂ ਤੋਂ 3 ਕਿਲੋ ਹਿਰੋਇਨ ਅਸੀਂ ਬਰਾਮਦ ਕੀਤੀ ਹੈ ਤੇ ਵਹੀਕਲਸ ਨੇ ਇੱਕ ਫੋਰਚੂਨਰ ਹੈ ਇੱਕ i20 ਇੱਕ ਰਨਾਲਟ ਹੈ ਇੱਕ ਮੋਟਰਸਾਈਕਲ ਹੈ ਸਵਾ ਪੰਜ ਲੱਖ ਡਰੱਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰੋਪਰਟੀਆਂ ਜਿਹੜੀਆਂ ਉਹ ਇੰਟਰ ਸਟੇਟ ਵੀ ਮਧਿਆਪਰਦੇਸ਼ ਪੰਜਾਬ ਉਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਬਹੁਤ ਵੱਡਾ ਹਵਾਲਾ ਦਾ ਰੈਕਡ ਚੱਲ ਰਿਹਾ ਸੀ ਡਰੱਗ ਦੇ ਨਾਲ ਨਾਲ ਔਰ ਉਸ ਤੋਂ ਲਾਵਾ ਜਿਹੜੀ ਮੇਨ ਗੱਲ ਹੈ 2015 ਤੋਂ ਇਹ ਦੋਨੇ ਡੇ ਮੇਨ ਵੱਡੇ ਡਰਗ ਲਾਰਡ ਕਹਿ ਸਕਦੇ ਆ ਇਹ ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਤੇ ਡੀਆਰਆਈ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹੀਰੋਨ ਆਈ ਸੀ 2021 ਦੇ ਵਿੱਚ 260 ਕਿਲੋ ਉਹਦੇ ਜੇ ਮੇਨ ਅਕਿਊਜ਼ ਨੇ ਦੋਨੇ ਪਗਵਾੜੇ ਆ ਫੜੇ ਨਹੀਂ ਗਏ ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ 6 7 2021 ਨੂੰ ਤਿੰਨ 58 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਸੀਗੀ ਉਹ ਚ ਵੀ ਇਹ ਦੋਨੇ ਮੇਨ ਅਕਿਊਜ਼ ਨੇ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ ਇੱਕ ਫਿਰੋਜ਼ਪੁਰ ਦਾ 22 ਕਿਲੋ ਦਾ 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ ਔਰ ਜੋ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਹੈ ਕਿ ਇਹਨਾਂ ਨੇ ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ ਉੱਥੇ ਵੀ ਇਹਨਾਂ ਨੇ ਛੁਪਾ ਕੇ ਰੱਖੀਏ ਕਨਸਾਈਨਮੈਂਟਸ ਪੁਰਾਣੀਆਂ ਗੱਲਾਂ ਨੇ ਹੁਣ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਐ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਅਮਰਸਰ ਰੂਰਲ ਦੇ ਏਰੀਆ ਦੇ ਵਿੱਚ ਆ ਹੈਗੀਆਂ ਦੋ ਤਿੰਨ ਜਗ੍ਹਾ ਬਾਬਾ ਬਕਾਲਾ ਦੇ ਕੋਲ ਇੱਕ ਰਾਏਪੁਰ ਚ ਹੈ ਗੁਰੂ ਕੀ ਵਡਾਲੀ ਘਰ ਹੈ ਪੁਰਾਣੀ ਜਿਹੜੀ ਨੇ ਜ਼ਮੀਨ ਸੀ ਇਹ ਦੋਨੇ ਜਿਹੜੇ ਹੈ ਜਰਨੈਲ ਸਿੰਘ ਦੇ son of ਜਰਨੈਲ ਸਿੰਘ ਨੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ ਇਹ ਇਹ ਧੁੰਨੇ ਵਾਲਾ ਉਹ ਵਾਲਾ ਟਾਹੇ ਵਾਲਾ ਧੁੰ ਟਾਹੇ ਵਾਲਾ ਪਿੰਡ ਹੈ ਚੋਲਾ ਸਾਬ ਦਿਸਕ ਤਰਨਸਰਨ ਚ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਜਿਹੜਾ ਬਾਕੀ ਪਰਿਵਾਰ ਹੈ ਉਹ ਵੀ ਇਸੇ ਕੰਮ ਚ ਅੰਦਰ ਹੈ ਤਾਏ ਚਾਚੇ ਦੇ ਮੁੰਡੇ ਵੀ ਜੇਲ੍ਹ ਚ ਨੇ ਹਿਰੋਇਨ ਚ ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਹੈ ਕਿ ਹੁਣ ਇਸ ਸਮੇ ਤੱਕ ਸੀਗੇ ਇੰਡੀਆ ਛੱਡਣ ਦੇ ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ RPO ਲਖਨਊ ਦੇ ਉਥੇ ਅਪਲਾਈ ਕੀਤਾ ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ ਤੇ ਉਥੋਂ ਇਹਨਾਂ ਨੇ ਪਾਸਪੋਰਟ ਬਣਾਏ ਕਿਨੇ ਜਿਹੜਾ ਮਨਜੀਤ ਹੈ ਜਸਵੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਵਾਲਾ ਦਾ ਟ੍ਰਾਂਜੈਕਸ਼ਨ ਕਰ ਰਹੇ ਉਹ ਵੀ ਬੜੀ ਕਰੋੜਾਂ ਦੇ ਵਿੱਚ ਇਹ ਕਰਦੇ ਸੀਗੇ ਕਿਉਂਕਿ ਬਾਹਰ ਜਿਹੜਾ ਇਹਨਾਂ ਦੇ ਲਿੰਕ ਸੀ ਉਹਨਾਂ ਨੂੰ ਪੈਸੇ ਵਾਪਸ ਭੇਜਣੇ ਇਧਰ ਉਧਰ ਕਰਨੇ ਔਰ ਪ੍ਰਾਪਰਟੀ ਜਿਹੜੀ ਹੈ ਕਾਫੀ ਜੇ ਆਪਾਂ ਦੇਖੀਏ 10 ਕਿੱਲੇ ਜ਼ਮੀਨ ਹੈ ਇਹਨਾਂ ਦੀ origignal ਇੱਕ ਕੋਠੀ ਹੋ ਗਈ ਇੱਥੇ ਗੁਰੂ ਕੀ ਵਡਾਲੀ 2021 ਚ ਲਈ 15 ਵਿੱਗੇ ਜ਼ਮੀਨ ਹੈ ਅ ਚਿਪੂਰੀ ਦੇ ਵਿੱਚ ਮੱਧ ਪ੍ਰਦੇਸ਼ ਪੰਜ ਕਿੱਲੇ ਵਡਾਲਾ ਕਲਾਂ ਬਾਬਾ ਬਕਾਲਾ ਦੇ ਵਿੱਚ ਹੈ 6 ਕਿੱਲੇ ਇਹਨਾਂ ਨੇ ਲਈ ਹੈ ਵਡਾਲਾ ਆਪਣੇ ਰਾਏਪੁਰ ਦੇ ਵਿੱਚ ਅਮਰਸਰ ਰੂਰਲ ਚ ਸੋ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਕਾਫੀ ਧੀਰ ਤੋਂ ਇਹ ਪਗੋੜੇ ਬੰਦੇ ਇਸ ਕੰਮ ਤੇ ਵਿੱਚ ਲੱਗੇ ਹੋਏ ਸੀ ਉਹ ਇੱਕ ਕਮਿਸ਼ਨਰ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ ਅਮੋਲਕ ਸਾਡੇ ਸੀਆਈਏ 1 ਦੇ ਇੰਜਾਹਾਜ ਔਰ ਇਹਨੇ ਸਾਰੀ ਟੀਮ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਔਰ ਜਿਹੜੀਆਂ ਪ੍ਰੋਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਫੋਰਵਰਡ ਬੈਕਵਰਡ ਲਿੰਕੇਜਸ ਦੇ ਤੇ ਇਹਨੂੰ ਟਾਈਮ ਟੂ ਟਾਈਮ ਤੁਹਾਡਾ ਸ਼ੇਅਰ ਕਰਾਂਗੇ ਸਰ ਕੋਈ ਲੇਡੀਸ ਹਾਂਜੀ ਇੱਕ ਲੇਡੀ ਹੈਗੀ ਜਿਹੜੀ ਇਹਨਾਂ ਦੀ ਗੁਰੂ ਕੀ ਵਡਾਲੀ ਦੀ ਆ ਉਹਦਾ ਨਾਮ ਹੈਗਾ ਜੀ ਕੇਸਕੌਰ ਤੇ ਜੇ ਇਹਨਾਂ ਦੀ ਆਪਾਂ ਏਜ ਪ੍ਰੋਫਾਈਲ ਦੇਖੀਏ ਤਾਂ ਹਰਮਨਜੀਤ ਪਹਿਲਾਂ ਲੜਕਾ ਫੜਿਆ ਸੀਗਾ ਉਹ ਵੀ ਇਹਨਾਂ ਦੇ ਪਿੰਡ ਦਾ ਹੀ ਚੋਲਾ ਸਾਹਬ ਦਾ ਤੇ 21 ਸਾਲ ਦਾ ਉਹ ਉਹ ਯੂਕੇ ਤੋਂ ਆਇਆ ਸੀ ਇਸ ਕਾਰੋਬਾਰ ਚ ਲਾ ਕੇ ਆ ਕੇ ਇਹਨਾਂ ਨਾਲ ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ ਇਹ ਵੀ 19 ਸਾਲ ਦਾ ਹੈ ਇਹਨਾਂ ਦੇ ਪਿੰਡ ਦਾ ਹੀ ਹੈ ਖੇਤੀਬਾੜੀ ਕਰਦਾ ਸੀ ਪਰ ਇਹਨਾਂ ਨੇ ਉਹਨੂੰ ਲਾਲਚ ਦੇ ਕੇ ਤੇ ਦੱਸ ਕੇ ਵੀ ਚੰਗੇ ਪੈਸੇ ਮਿਲ ਜਾਂਦੇ ਆ ਜਿਹੜਾ ਮਨਜੀਤ ਮੰਨਾ ਹੈ ਜਿਹੜੀ ਬਿਗ ਫਿਸ਼ ਨੂੰ ਕਹਿੰਦੇ ਆ ਇਹ 35 ਸਾਲ ਦਾ ਹੈ ਹੀਰੋਨ ਦਾ ਹੀ ਕੰਮ ਕਰਦਾ ਹੈ ਆफी ਸਾਲ ਤੋਂ ਲਵਜੀਤ ਹੈ ਇਹ 33 ਸਾਲ ਦਾ ਦਾ ਭਰਾ ਇਹ ਵੀ ਟੋਟਲ ਡਰਗ ਦਾ ਹੀ ਕੰਮ ਕਰ ਰਿਹਾ ਹੈ ਕਾफी ਸਾਲਾਂ ਤੋਂ ਔਰ ਅਸੀਂ ਬਾਕੀ ਏਜੰਸੀਜ਼ ਨਾਲ ਵੀ ਹੁਣ ਟਾਈਅਪ ਕਰਾਂਗੇ ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ ਪਲੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿ ਉਹ ਕਿੱਦਾਂ ਵੈਰੀਫਿਕੇਸ਼ਨ ਹੋਈ ਆਰਪੀਓ ਤੋਂ ਗੱਡੀਆਂ ਨਹੀਂ ਆਪਰੀ ਕਿਸਰੇ ਨਾਲ ਗੱਡੀਆਂ ਗੱਡੀਆਂ ਜੀ ਇੱਕ ਫੋਰਚਨਰ ਇੱਕ i20 ਇੱਕ ਰੈਨਾਲਟ ਇੱਕ ਮੋਟਰਸਾਈਕਲ ਔਰ ਇੱਕ ਕੰਡਾ ਵੀ ਫੜਿਆ ਗਿਆ ਇਲੈਕਟ੍ਰੋਨਿਕ ਜਿਹੜਾ ਡਰੱਗ ਨੂੰ ਆਪਾਂ ਤੋਲਣ ਵਾਸਤੇ